ਸਾਡੇ ਕੋਲੇ ਹੈਗੇ ਆ ਜੀ ਕੁਲਚੇ ਛੋਲੇ ਤੇ ਨਾਲ ਸਾਡੇ ਕੋਲੇ ਹੈਗੇ ਆ ਗੋਲ ਗੱਪੇ ਵਿਦ ਪਾਣੀ। ਐਂਡ ਇਹ ਬਾਬਾ ਜੀ ਦਾ ਲੰਗਰ ਆ ਜੀ, ਗੁਰੂ ਨਾਨਕ ਦੇਵ ਜੀ ਦਾ, ਤੇ ਇਹ ਸਦਾ ਹੀ ਚੜ੍ਹਦੀ ਕਲਾ 'ਚ ਰਹਿਣਾ ਆ ਜੀ। ਤੇ ਸੰਗਤ ਨੂੰ ਇਹੀ ਕਹਿਣਾ ਚਾਹੁੰਦੀ ਆ ਜੀ, ਰਲ ਮਿਲ ਕੇ ਗੁਰੂ ਦੀ ਸੇਵਾ ਕਰੋ, ਸੇਵਾ ਦੇ ਵਿੱਚ ਹੀ ਮੇਵਾ ਆ ਜੀ। ਜੇ ਸੇਵਾ ਆ ਤਾਂ ਸਾਰਾ ਕੁਛ ਆ ਜੀ।
ਕੀ ਨਾਮ ਹੈ ਬੇਟਾ?
ਮਾਹੀ ਧਾਵਲੇ।
ਹਾਂਜੀ, ਕੀ ਕਹਿਣਾ ਚਾਹੁੰਦੇ ਬੇਟਾ? ਨਗਰ ਕੀਰਤਨ ਦੀਆਂ ਵਧਾਈਆਂ।
ਮੈਂ ਸੇਵਾ ਕਰਨ ਮੈਨੂੰ ਬਹੁਤ ਪਸੰਦ।
ਮਜ਼ਾ ਹੁੰਦਾ ਹੈ, ਚਲੋ ਵਧੀਆ ਆ। ਕਵਰੇਜ ਜਾਰੀ ਹੈ। ਇਸ ਟਾਈਮ ਆਪਾਂ ਪਹੁੰਚੇ ਹੋਏ ਆ ਉਸ ਸਟਾਲ ਦੇ ਉੱਤੇ ਜਿੱਥੇ ਗੋਲ ਗੱਪੇ ਤੇ ਨਾਲ ਜਿਹੜੇ ਆ ਉਹ ਕੁਲਚੇ ਛੋਲੇ ਜਿਹੜੇ ਉਹ ਚੱਲ ਰਹੇ ਆ। ਭੈਣ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪਰਵਿੰਦਰ kaur ਹੈ ਜੀ। ਮੈਂ ਕੁਆਲਿਟੀ ਵੱਲੋਂ ਆਪਣਾ ਸਾਡਾ ਇੱਥੇ ਰੈਸਟੋਰੈਂਟ ਹੈ, ਉਹਦੇ ਵੱਲੋਂ ਲੰਗਰ ਚੱਲ ਰਿਹਾ।
ਕੀ ਕੀ ਆ ਜੀ ਅੱਜ ਦੇ ਪਕਵਾਨ ਕੀ ਆ?
ਸਾਡੇ ਕੋਲੇ ਹੈਗੇ ਆ ਜੀ ਕੁਲਚੇ ਛੋਲੇ ਤੇ ਨਾਲ ਸਾਡੇ ਕੋਲੇ ਹੈਗੇ ਆ ਗੋਲ ਗੱਪੇ ਵਿਦ ਪਾਣੀ। ਐਂਡ ਇਹ ਬਾਬਾ ਜੀ ਦਾ ਲੰਗਰ ਆ ਜੀ, ਗੁਰੂ ਨਾਨਕ ਦੇਵ ਜੀ ਦਾ, ਤੇ ਇਹ ਸਦਾ ਹੀ ਚੜ੍ਹਦੀ ਕਲਾ 'ਚ ਰਹਿਣਾ ਆ ਜੀ। ਤੇ ਬਹੁਤ ਸੇਵਾ ਕਰ ਰਹੇ, ਬੱਚੇ ਲੱਗੇ ਹੋਏ ਆ ਮੇਰੇ, ਸਾਰੀ ਟੀਮ ਲੱਗੀ ਹੋਈ ਆ ਮੇਰੀ ਕੁਆਲਿਟੀ ਦੀ।
ਠੀਕ ਹੈ ਜੀ।
ਸੋ ਬੜਾ ਸਵੇਰ ਤੋਂ ਲੱਗੇ ਹੋਏ ਆ ਸੇਵਾ ਕਰਨ ਵਾਸਤੇ।
ਕੀ ਕਹਿਣਾ ਚਾਹੁੰਦੇ ਸੰਗਤ ਨੂੰ?
ਸੰਗਤ ਨੂੰ ਇਹੀ ਕਹਿਣਾ ਚਾਹੁੰਦੀ ਆ ਜੀ, ਰਲ ਮਿਲ ਕੇ ਗੁਰੂ ਦੀ ਸੇਵਾ ਕਰੋ, ਸੇਵਾ ਦੇ ਵਿੱਚ ਹੀ ਮੇਵਾ ਆ ਜੀ। ਜੇ ਸੇਵਾ ਆ ਤਾਂ ਸਾਰਾ ਕੁਛ ਆ ਜੀ। ਆਪਾਂ ਗੁਰੂ ਦੇ ਲੜ ਲੱਗੇ ਹੋਏ ਆ, ਨਾਲ ਨਾਲ ਆਪਾਂ ਸੇਵਾ ਕਰ ਰਹੇ ਆ, ਰੈਸਟੋਰੈਂਟ ਚਲਾ ਰਹੇ ਆ। ਰੈਸਟੋਰੈਂਟ ਵੀ ਇੱਕ ਸੇਵਾ ਹੀ ਆ, ਆਪਾਂ ਭੁੱਖਿਆਂ ਨੂੰ ਖਾਣਾ ਖਵਾਉਂਦੇ ਆ। ਸੋ ਸਾਡਾ ਰੋਜ਼ ਦਾ ਹੀ ਇਹ ਕੰਮ ਆ। ਅਸੀਂ ਕਹਿੰਦੇ ਆ ਵੀ ਸੰਗਤ ਦੀ ਨਾਲ ਨਾਲ ਸਿਹਤ ਦਾ ਵੀ ਧਿਆਨ ਰੱਖੀਏ। ਸਿਹਤ ਦੇ ਧਿਆਨ ਦੇ ਨਾਲ ਨਾਲ ਫਰੂਟ ਲਾਇਆ ਹੋਇਆ ਮੇਰੀ ਕਜ਼ਨ ਨੇ ਉਧਰ ਨਾਲ, ਤੇ ਸਾਡਾ ਇੱਧਰ ਲੰਗਰ ਚੱਲ ਰਿਹਾ ਕੁਆਲਿਟੀ ਵੱਲੋਂ। ਇਹ ਸਾਡਾ ਰੈਸਟੋਰੈਂਟ ਹੈ, ਇੱਥੇ ਦੋ ਲੋਕੇਸ਼ਨ ਆ। ਹਾਂਜੀ।
ਧੰਨਵਾਦ ਜੀ। ਜੀ, ਕੀ ਨਾਮ ਹੈ ਜੀ?
ਕੁਲਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਦੇ ਉੱਤੇ?
ਬਸ ਲੱਗੇ ਆਂ ਜੀ ਸੇਵਾ 'ਚ ਸਾਰੇ ਜਾਣੇ।
ਠੀਕ ਹੈ ਜੀ।
ਹਾਂ, ਸੰਗਤ ਨੂੰ ਰਲ ਮਿਲ ਕੇ ਸਾਰਿਆਂ ਨੂੰ ਸੇਵਾ ਕਰਨੀ ਚਾਹੀਦੀ ਹੈ।
ਜੀ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਕੀ ਨਾਮ ਹੈ?
ਮਹਿਕਦੀਪ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਵਧੀਆ ਸੇਵਾ ਕਰੀ ਜਾਂਦੇ ਜੀ, ਆਨੰਦ ਆ ਮਹਾਰਾਜ ਦਾ ਜੀ।
ਸੋ ਆਹ ਤੁਸੀਂ ਦੇਖ ਸਕਦੇ ਹੋ ਵੀ ਇੱਧਰ ਗੋਲ ਗੱਪੇ ਜਿਹੜੇ ਆ ਉਹ ਭੰਨ ਕੇ ਜਿਹੜੇ ਉਹ ਅੱਗੇ ਟਰੇ ਦੇ ਵਿੱਚ ਜਿਹੜੇ ਉਹ ਘੱਲ ਰਹੇ ਨੇ। ਭੈਣ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਆਸਟ੍ਰੇਲੀਆ ਤੋਂ ਆਈ ਹਾਂ, ਫਸਟ ਟਾਈਮ ਇੱਥੇ।
ਅੱਛਾ ਜੀ।
ਤਾਂ ਮੈਨੂੰ ਵਧੀਆ ਲੱਗਿਆ, ਪੰਜਾਬ ਵਾਂਗੂ ਲੱਗਦਾ ਮੋਸਟਲੀ ਕਿ ਆਸਟ੍ਰੇਲੀਆ is different.
ਕਿੱਦਾਂ ਮਹਿਸੂਸ ਹੋ ਰਿਹਾ ਆ?
ਉੱਥੇ ਵੀ ਗੁਰਦੁਆਰਾ ਸਾਹਿਬ ਇੰਨਾ ਘੱਟ, ਪਰ ਇੰਨਾ ਨਹੀਂ ਹੁੰਦਾ।
ਕਿਹੜੇ ਸ਼ਹਿਰ ਚ ਉੱਥੇ?
ਪਰਥ ਤੋਂ ਅਸੀਂ।
ਅੱਛਾ, ਪਰਥ।
ਹਾਂਜੀ, ਬਹੁਤ ਵਧੀਆ ਲੱਗਿਆ। ਬਸ ਬੱਚਿਆਂ ਨੂੰ ਇਹੀ ਕਿ ਜਿਹੜੇ ਆਪਣੇ ਜਨਰੇਸ਼ਨ, ਨਿਊ ਜਨਰੇਸ਼ਨ, ਉਹਨਾਂ ਨੂੰ ਹੈਗਾ ਕਿ ਇੱਥੇ ਆਉਂਦੇ ਆ, ਜਿੱਦਾਂ ਦੇਖਦੇ ਆ, ਆਪਾਂ ਨੂੰ ਦੇਖਦੇ ਅੱਗੇ, ਇਹ ਫਿਰ ਜਿੱਦਾਂ ਮੇਰੀ ਬੇਟੀ ਆਈ ਹੈ, ਇਹ ਫਿਰ ਦੇਖਦੇ ਆ ਵੀ ਸੇਵਾ ਕਰਨੀ ਆ, ਤਾਂ ਮੈਨੂੰ ਵਧੀਆ ਲੱਗਿਆ ਹੈਗਾ। ਹਾਂਜੀ, ਬਹੁਤ ਵਧੀਆ ਲੱਗਿਆ।
ਜੀ ਆਇਆਂ ਨੂੰ ਜੀ ਤੁਹਾਨੂੰ ਸਾਡੇ ਇਸ ਮੁਲਕ ਦੇ ਵਿੱਚ, ਤੇ ਇਦਾਂ ਹੀ ਲੱਗੇ ਰਹੋ। ਬੇਟਾ, ਕੀ ਨਾਮ ਹੈ?
ਮੇਰਾ ਨਾਮ ਸਤਕਾਰ ਆ।
ਸਤਕਾਰ ਹੈ। ਕਿੱਦਾਂ ਮਹਿਸੂਸ ਹੋ ਰਿਹਾ ਸੇਵਾ ਕਰਕੇ ਇਦਾਂ? ਵਧੀਆ ਲੱਗ ਰਿਹਾ?
ਹਾਂ, ਵਧੀਆ ਲੱਗਦਾ, ਬਹੁਤ ਫਨ ਆ, ਬਹੁਤ ਐਕਸਾਈਟਮੈਂਟ ਆ।
ਠੀਕ ਹੈ, ਚਲੋ ਬਹੁਤ ਅੱਛੇ, thank you ਜੀ। ਸੋ ਇੱਧਰ ਦੇਖ ਸਕਦੇ ਆ ਵੀ ਇੱਧਰ ਵੀ ਅੱਗੇ ਜਿਹੜੀਆਂ ਛੋਟੀਆਂ ਬੱਚੇ ਆ ਉਹ ਲੱਗੇ ਆ। ਹਾਂਜੀ, ਕੀ ਨਾਮ ਹੈ ਬੇਟਾ?
ਮਾਹੀ ਧਾਵਲੇ।
ਹਾਂਜੀ, ਕੀ ਕਹਿਣਾ ਚਾਹੁੰਦੇ ਬੇਟਾ? ਨਗਰ ਕੀਰਤਨ ਦੀਆਂ ਵਧਾਈਆਂ।
ਮੈਨੂੰ ਇਹ ਵਾਲਾ ਮੈਂ ਸੇਵਾ ਕਰਨ ਮੈਨੂੰ ਬਹੁਤ ਪਸੰਦ ਹੈ।
ਮਜ਼ਾ ਹੁੰਦਾ ਹੈ? ਚਲੋ ਵਧੀਆ ਆ। ਚਲੋ ਭੈਣ ਜੀ, ਕੀ ਨਾਮ ਹੈ ਤੁਹਾਡਾ?
ਕੁਲਵਿੰਦਰ kaur ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕੁਛ ਨਹੀਂ, ਸਭ ਨੂੰ ਰਲ ਮਿਲ ਕੇ ਸੇਵਾ ਕਰਨੀ ਚਾਹੀਦੀ ਹੈ ਜੀ।
ਜੀ, ਕਵਰੇਜ ਜਾਰੀ ਰਹੇਗੀ, ਜੁੜੇ ਰਹੋ ਇੱਥੇ Punjabi Radio USA ਦੇ ਨਾਲ। ਬਾਬਾ ਨਾਨਕ ਗੁਰੂ ਕਾ ਲੰਗਰ 13-13 ਵਾਲੇ ਸਾਡੇ ਵੀਰ ਇਸ ਟਾਈਮ ਨਾਲ ਆ, ਉਹਨਾਂ ਸੇਵਾਦਾਰਾਂ ਦੇ ਨਾਲ ਆ। ਬੇਕਰਸਫੀਲਡ ਦੇ 9ਵੇਂ ਸਾਲਾਨਾ ਨਗਰ ਕੀਰਤਨ ਦੇ ਵਿੱਚ ਪਹੁੰਚੇ ਹਾਂ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਸਮਰਪਿਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਿੱਖ ਸੰਗਤ ਨੂੰ ਨੌਵੇਂ ਨਗਰ ਕੀਰਤਨ ਦੀਆਂ ਬਾਬੇ ਨਾਨਕ ਦੀਆਂ ਲੱਖ ਲੱਖ ਵਧਾਈਆਂ। ਬਾਬਾ ਨਾਨਕ ਗੁਰੂ ਕਾ ਲੰਗਰ 13-13 ਵਾਲੇ ਪਹੁੰਚਦੇ ਆ ਹਰੇਕ ਸਾਲ ਹੀ, ਜਿੱਥੇ ਵੀ ਨਗਰ ਕੀਰਤਨ ਹੁੰਦਾ। ਸਾਰੀ ਸਿੱਖ ਸੰਗਤ ਨੂੰ ਲੱਖ ਲੱਖ ਵਧਾਈਆਂ। ਹੁਮ ਹੁਮਾ ਕੇ ਪਹੁੰਚੋ, ਗੁਰੂ ਕੀ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਤੁਸੀਂ ਰੀਨੋ ਤੋਂ ਵਿਸ਼ੇਸ਼ ਤੌਰ ਤੇ ਉੱਤੇ ਆਉਂਦੇ ਆ, ਤੁਹਾਡੇ ਵੀ ਹੁਣ ਨਗਰ ਕੀਰਤਨ ਉੱਥੇ ਹੁੰਦਾ ਆ, ਸੋ ਇੱਥੋਂ ਦੀਆਂ ਸੰਗਤਾਂ ਨੂੰ ਵੀ ਅਪੀਲ ਕਰਦੇ ਹੋ ਵੀ ਉੱਥੇ ਵੀ ਜ਼ਰੂਰ ਪਹੁੰਚਿਆ ਕਰੋ।
ਹਾਂਜੀ, ਜ਼ਰੂਰ ਪਹੁੰਚੋ ਜੀ। ਇਦੋਂ ਪਹਿਲਾਂ ਦੀਵਾਲੀ ਦਾ ਸੀ ਆਪਣੇ ਫਰੀਮਾਉਂਟ ਗੁਰੂ ਘਰ, ਇਦੋਂ ਬਾਅਦ ਅਸੀਂ ਚੱਲੇ ਹਾਂ ਯੂਬਾ ਸਿਟੀ ਜੀ, ਤੇ ਉੱਥੇ ਹੁਮ ਹੁਮਾ ਕੇ ਪਹੁੰਚੋ ਜੀ। ਯੂਬਾ ਸਿਟੀ ਨਗਰ ਕੀਰਤਨ ਮਹਾਨ ਨਗਰ ਕੀਰਤਨ ਆ, ਸਾਰੀ ਸੰਗਤ ਉੱਥੇ ਹੁਮ ਹੁਮਾ ਕੇ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਇਸ ਵੇਲੇ ਬੇਕਰਸਫੀਲਡ 'ਚ Punjabi Radio USA ਦੀ ਟੀਮ ਜਿਹੜੀ ਪਹੁੰਚ ਚੁੱਕੀ ਹੈ ਮਾਊਂਟੇਨ ਮਾਈਕ ਪੀਜ਼ਾ ਦੇ ਸਟਾਲ ਦੇ ਉੱਤੇ, ਜਿੱਥੇ ਪੀਜ਼ਾ ਆਪਣੀ ਪੂਰੀ ਵੈਰਾਈਟੀ ਦੇ ਨਾਲ ਚੱਲ ਰਿਹਾ। ਐਡ ਤਾਂ ਤੁਸੀਂ ਸੁਣਦੇ ਹੀ ਜੇ। ਸੋ ਇਸ ਵੇਲੇ ਲੰਗਰ ਹੈ ਜਿਹੜਾ ਉਹ ਪੀਜ਼ਾ ਦਾ ਚੱਲ ਰਿਹਾ। ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਜੀ।
ਕੀ ਕਹੋਗੇ?
ਬਹੁਤ ਬਹੁਤ ਵਧਾਈਆਂ ਜੀ ਗੁਰਪੁਰਬ ਦੀਆਂ ਸਾਰਿਆਂ ਨੂੰ, ਤੇ ਸਾਰੇ ਜਣੇ ਇੰਜੋਏ ਕਰੋ ਤੇ ਸੇਫ ਰਹੋ ਜੀ।
ਜੀ, ਮੈਂ ਤੰਗ ਕਰਨ ਦੀ ਮਾਫੀ ਚਾਹਨਾ, ਉਹ ਲੰਗਰ 'ਚ ਚੋਖੇ ਰੁੱਝੇ ਪਏ ਨੇ। ਆਓ ਭੈਣ ਜੀ ਤੁਸੀਂ। ਔਰ ਅਸੀਂ ਜ਼ਾਹਿਰ ਹੈ ਕਿ ਤਿੰਨ ਲੋਕੇਸ਼ਨਸ ਨੇ। ਸਤਿ ਸ੍ਰੀ ਅਕਾਲ ਭਾਈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਨਾਮ ਦੱਸੋ।
ਮੇਰਾ ਨਾਮ ਜੀ ਹੈਰੀ ਸਿੰਘ।
ਕੀ ਕਹੋਗੇ ਇਸ ਮੌਕੇ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਗੁਰਪੁਰਬ ਦੀਆਂ, ਤੇ ਸੇਵਾ ਕਰ ਰਹੇ ਆ ਤੇ ਜਿੰਨੇ ਜੋਗੇ ਹੈਗੇ ਆ, ਤੇ ਸਾਰਿਆਂ ਨੂੰ, ਹਾਂਜੀ, ਸਭ ਨੂੰ ਬਹੁਤ ਬਹੁਤ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ ਜੀ।
ਜੀ, thank you so much ਜੀ, ਧੰਨਵਾਦ ਤੁਹਾਡਾ।
Thank you sir ਜੀ।
ਜੀ, ਹੁਣ ਅਸੀਂ ਕਿਸੇ ਅਗਲੇ ਸਟਾਲ ਤੇ ਜਾਂਦੇ ਹਾਂ ਔਰ ਦੇਖਦੇ ਹਾਂ ਕਿ ਲੰਗਰ ਦੇ ਕੀ ਮਾਮਲੇ ਚੱਲ ਰਹੇ, ਸੰਗਤਾਂ ਕਿੱਦਾਂ ਮੌਜੂਦ ਨੇ। ਬਸ ਜੁੜੇ ਰਹਿਣਾ Punjabi Radio USA ਨਾਲ ਜੀ। Punjabi Radio USA ਦੀ ਟੀਮ ਮੌਜੂਦ ਹੈ ਅਗਲੇ ਲੰਗਰ ਸਟਾਲ ਤੇ, ਜਿੱਥੇ ਲੰਗਰ ਪੱਕ ਵੀ ਰਿਹਾ ਹੈ, ਬਣ ਵੀ ਰਿਹਾ ਹੈ ਔਰ ਸੰਗਤਾਂ 'ਚ ਵੰਡਿਆ ਵੀ ਜਾ ਰਿਹਾ ਹੈ। ਭਾਈ ਸੇਵਾ ਤੇ ਜੁੜੇ ਹੋਏ ਨੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਪਹਿਲਾਂ।
ਪਵਨ ਕੁਮਾਰ।
ਤੇ ਕਿਹਨਾਂ ਵੱਲੋਂ ਹੈ ਲੰਗਰ ਜੀ?
ਇਹ ਜੀ ਸਿੱਖ ਸੁਸਾਇਟੀ।
ਸਿੱਖ ਸੁਸਾਇਟੀ ਵੱਲੋਂ। ਕੀ ਕਹੋਗੇ ਇਸ ਮੌਕੇ ਸੰਗਤਾਂ ਨੂੰ?
ਸੰਗਤਾਂ ਨੂੰ ਇਹੀ ਕਹਾਂਗੇ ਕਿ ਜਿਹੜਾ ਪਿਆਰ ਨਾਲ, ਸਤਿਕਾਰ ਨਾਲ ਲੰਗਰ ਛਕ ਕੇ ਜਾਓ, ਗੁਰੂ ਦੀ ਸੇਵਾ ਕਰੋ।
ਧੰਨਵਾਦ ਤੁਹਾਡਾ, ਜੁੜੇ ਰਹੋ ਜੀ। ਔਰ ਇਸੇ ਤਰ੍ਹਾਂ ਇਸ ਵੇਲੇ ਜੀ ਤੁਹਾਡੇ ਸਾਹਮਣੇ, ਅੱਖਾਂ ਦੇ ਸਾਹਮਣੇ, ਔਰ ਇੱਧਰ ਅਗਰ ਅੱਗੇ ਆਂਦੇ ਜੇ ਤੇ ਤਲਾਈ ਹੈ ਜਿਹੜੀ ਉਹ ਹੋ ਰਹੀ ਹੈ। ਭਾਈ ਇੱਧਰ ਸੇਵਾ ਜੁੜੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਨਾਮ ਦੱਸੋ ਜੀ।
ਗੁਰਪ੍ਰੀਤ ਸਿੰਘ ਜੀ।
ਅੱਛਾ ਜੀ ਗੁਰਪ੍ਰੀਤ ਜੀ, ਕਿਹੜੀ ਸੇਵਾ ਨਾਲ ਜੁੜੇ ਜੀ?
ਆਪਾਂ ਜੀ ਤਲਦੇ ਆ ਟਿੱਕੀਆਂ।
تے کی کہو گے اس موقعے سنگتاں نوں؟
سارے ہم ہما کے پہنچو جی تے اپنے دو سنجوگ چھکو، تیار آ۔
چلو جی، برکتاں چ رہو، دھنواد تہاڈا۔ آؤ جی اگے تہانوں باقی ایہہ جیہڑا ایس ویلے سنگتاں جیہڑیاں جڑیاں ہوئیاں، لنگر وی دسنے جی ونڈے ہوئے۔ ایس ویلے ویراں نوں پچھنے۔ ست شری اکال جی۔
ست شری اکال بائی جی۔
نام دسو جی۔
منویر ڈھلوں جی۔
تے کی کہو گے ڈھلوں صاحب ایس ویلے؟
بہت ودھیا چل رہیا جی، ٹکیاں دا لنگر لایا ہویا ساڈا۔ اسیں سارے ہمیشہ، اسیں ساری اکو ہی ٹੀم آ ساڈی 10-11 جنیاں دی۔ اسیں ہر واری لاؤندے آں ہر ਜਗ੍ਹਾ ਤੇ ایتھے بیکرزفیلڈ لوکل ਲੰਗਰ ਤੇ ਬੜਾ ਸੋਹਣਾ ਚੱਲ ਰਿਹਾ ਜੀ, ਬੜਾ ਵਧੀਆ, ਲੋਕੀ ਪਸੰਦ ਕਰ ਰਹੇ ਆ। ਬਾਕੀ ਤੁਸੀਂ ਲਾਈਨ ਦੇਖ ਹੀ ਲਈ ਹੈ।
ਧੰਨਵਾਦ ਤੁਹਾਡਾ, ਬਰਕਤਾਂ ਦੇ ਵਿੱਚ ਰਹੋ। Thank you ਜੀ। ਸਤਿ ਸ਼੍ਰੀ ਅਕਾਲ ਭਾਈ।
ਉਧਰ ਗਲ ਕਰ ਲਓ।
ਭਾਈ ਹੁਣੇ ਜਾਂ ਤੇ ਸ਼ਰਮਾ ਗਏ نیں ਤੇ ਜਾਂ ਸੇਵਾ ਤੋਂ ਪਰਾਂ ਹੋ ਗਏ۔ ایہہ جی ایس ویلے ਸੰਗਤਾਂ نیں جیہڑیاں اوہ ہم ہما کے پہنچیاں ہوئیاں آ اور ਗੁਰੂ ਦਾ ਲੰਗਰ ہے جیہڑا کھلا اور جیہنوں کہندے نیں کہ اٹوٹ ورتیا جا رہیا ہے۔ جو کچھ بن رہیا سیگا ایس ویلے، ہن تسیں دیکھو کہ ایہہ سب کچھ ہے جیہڑا ایہہ ونڈیا جا رہیا ہے۔ لائن چ لگ کے بڑے ڈسپلن دے نال سب کچھ ہے جیہڑا اوہ جداں جنی ریجھ ہے اوہ اوہدے مطابق لے کے جیہڑا اوہ جا رہیا ہے۔ ایہہ ساری کوریج ہے جیہڑی ہے تہاڈے واسطے Punjabi Radio USA ਤੇ اور Punjabi TV USA ਤੇ ہے جیہڑی اوہ پیش کیتی جا رہی ہے۔ ایدھر ویر نیں جیہڑے اوہ جداں اوہ پکائی دے کم چ جڑے نیں، ایہہ بناؤن ڈئے نیں جی۔ ست شری اکال۔
ست شری اکال جی۔
نام دسو جی۔
میرا نام سکھوندر سنگھ ہے جی۔
کی کہو گے اس موقعے؟
اس موقعے جی ودھائیاں ਸਾਰਿਆਂ نوں جی ساڈے ولوں۔
جی، تہانوں وی گرو نانک دیو جی مہاراج دے گرپورب دیاں بہت بہت ودھائیاں جی۔
ہاں جی، ہاں جی، ساری
thank you جی، thank you. ست شری اکال ویرے۔
ست شری اکال جی۔
جی، نام دسنا۔
ہرنیک سنگھ جی۔
تے کدوں توں سیوا شروع کیتی، رات دے لگے یا سویرے؟
ایہہ ساجرے دی لگے آ سر۔
واہ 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 واہ۔ تے کی کہو گے اس موقعے؟
اس موقعے تے بہت ودھیا جی، سیوا کر رہے آ سارے سادھ سنگت جی۔
چلو جی، جڑے رہو۔ ست شری اکال ویرے۔
ست شری اکال جی۔
نام دسو۔
پردیپ سنگھ جی۔
ہاں، پردیپ جی، تسیں کی کہنا چاہو گے؟
ہاں جی، رل مل کے جی بہت ودھیا اپرالا کردے آ جی ہریک سال، تے مہاراج دی کرپا نال چڑھدی کلا ਦੇ وچ جی۔ 2-3 دن ہو گئے جی سیوا کردے نوں۔
کیا بات۔
تے سارے اپنے یار دوست رل مل کے کردے جی۔
کیا بات ہے۔ کنے کو یار دوست آ جیہڑے اوہ رل کے لگے ہوئے جی؟
15-16 جنے آ جی، ہریک سال اپرالا کردے جی سارے اکٹھے ہو کے۔
چلو جی، برکتاں ਦੇ ਵਿੱਚ ਰਹੋ۔ Thank you so much جی۔ اگلے کسے سٹال تے لے کے چلنے آں تہانوں اور اوتھوں دے جیہڑے منظر نیں، اوتھوں دے جیہڑے دینی سماگماں دا حصہ سب کچھ ہے، تہاڈے تک پہنچدا کرنے آں، پر جڑے رہنا Punjabi Radio USA اور Punjabi TV USA نال۔